ਦੋ ਅਪ੍ਰੈਲ ਦੋ ਹਜ਼ਾਰ ਪੱਚੀ, ਥੋੜ੍ਹੀ ਦੇਰ ਪਹਿਲਾਂ ਦੀ ਵੀਡੀਓ ਹੈ ਬੈਂਕ ਬਾਜ਼ਾਰ ਬਠਿੰਡਾ ਦੀ। ਆਹ ਗੱਡੀ ਦੇਖ ਲਓ, ਸਾਈਡ ਤੇ ਲੱਗੀ ਪਈ ਹੈ, ਫੁੱਟਪਾਥ ਉੱਤੇ ਚੜ੍ਹ ਗਈ ਉਸ ਤੋਂ, ਕਿਉਂਕਿ ਇੱਥੇ ਇੱਕ ਬੰਦ ਬਿਲਡਿੰਗ ਪਈ ਹੈ। ਇੱਥੇ ਪਹਿਲਾਂ ਬੈਂਕ ਹੁੰਦਾ ਸੀਗਾ, ਉਹ ਟੁੱਟੀ ਫੁੱਟੀ ਜਿਹੀ ਬਿਲਡਿੰਗ ਹੈ। ਉਹਦੇ ਬਾਹਰ ਮਲਬੇ ਦਾ ਢੇਰ ਵੀ ਪਿਆ, ਇੱਟਾਂ ਵੀ ਪਈਆਂ ਹੈਗੀਆਂ। ਉੱਥੇ ਅਗਲੇ ਨੇ ਗੱਡੀ ਆਪਦੀ ਖੜ੍ਹੀ ਕਰਤੀ। ਯੈਲੋ ਲਾਈਨਾਂ ਇਸ ਬਾਜ਼ਾਰ ਦੇ ਵਿੱਚ ਬਹੁਤ ਛੋਟੀਆਂ। ਇਸ ਬਾਜ਼ਾਰ ਦੇ ਵਿੱਚ ਯੈਲੋ ਲਾਈਨਾਂ ਇੰਨੀ ਕੁ ਛੋਟੀਆਂ ਵੀ ਇਹਦੇ ਵਿੱਚ ਕੋਈ ਆਪਦਾ ਟੂ ਵੀਲਰ, ਸਕੂਟਰੀ ਵੀ ਨਹੀਂ ਖੜ੍ਹਾ ਸਕਦਾ ਗਾ, ਕਾਰ ਖੜ੍ਹਾਉਣੀ ਤਾਂ ਦੂਰ ਦੀ ਗੱਲ ਹੈ। ਹਾਲਾਂਕਿ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਹੋਇਆ ਹੈਗਾ ਵੀ ਇਹ ਲਾਈਨਾਂ ਚੌੜੀਆਂ ਕੀਤੀ ਜਾਵੇ, ਫਿਰ ਵੀ ਉਹਨਾਂ ਨੇ ਚੌੜੀਆਂ ਨਹੀਂ ਕੀਤੀਆਂ ਨਗਰ ਨਿਗਮ ਬਠਿੰਡਾ ਨੇ। ਇਹ ਯੈਲੋ ਲਾਈਨਾਂ ਜਿਹੜੀਆਂ ਹੈਗੀਆਂ, ਇਹ ਜਿਹੜਾ ਪ੍ਰਾਈਵੇਟ ਠੇਕੇਦਾਰ ਹੈ ਉਸ ਨੂੰ ਉਹਦੀਆਂ ਟੋਹ ਵੈਨਾਂ ਬੁਲਾ ਕੇ ਰਾਤ ਨੂੰ ਤੇ ਉਹਦੇ ਉਹਨਾਂ ਦੇ ਹਿਸਾਬ ਦੇ ਨਾਲ ਨਗਰ ਨਿਗਮ ਨੇ ਲਾਈਆਂ, ਛੋਟੀਆਂ ਲਾਈਨਾਂ ਕਰਤੀਆਂ। ਪਹਿਲਾਂ ਇੱਥੇ ਚੌੜੀਆਂ ਲਾਈਨਾਂ ਹੁੰਦੀਆਂ ਸੀ ਵੀ ਗੱਡੀਆਂ ਲੱਗਣ ਨਾ ਤੇ ਵੱਧੋ ਵੱਧ ਵਹੀਕਲ ਟੋਹ ਕਰ ਸਕਣ ਇੱਥੋਂ ਦੀ। ਹੁਣ ਤੁਸੀਂ ਕਾਰ ਦੇਖੋ ਕਿੰਨੀ ਸਾਈਡ ਤੇ ਲੱਗੀ ਪਈ ਹੈਗੀ ਹੈ, ਇਹ ਫੇਰ ਵੀ ਗੱਡੀ ਨੂੰ ਟੋਹ ਕਰੀ ਜਾਂਦੇ ਹੈਗੇ ਆ। ਇਹ ਕਾਰ ਦੱਸੋ ਵੀ ਟਰੈਫਿਕ ਦੇ ਵਿੱਚ ਕਿੱਥੇ ਪ੍ਰੋਬਲਮ ਦੇ ਰਹੀ ਹੈ? ਜੇ ਫੁੱਟਪਾਥ ਦੇ ਉੱਤੇ ਕੋਈ ਗੱਡੀ ਨਹੀਂ ਖੜ੍ਹੀ ਕਰ ਸਕਦਾ, ਪਹਿਲਾਂ ਤੁਸੀਂ ਫੁੱਟਪਾਥ ਦਾ ਲੈਵਲ ਸਹੀ ਕਰਨਾ ਚਾਹੀਦਾ ਇਹਨਾਂ ਨੂੰ। ਫੁੱਟਪਾਥ ਦਾ ਲੈਵਲ ਸੜਕ ਦਾ ਲੈਵਲ ਦੇ ਜਮ੍ਹਾਂ ਬਰਾਬਰ ਕੀਤਾ ਹੋਇਆ ਬੈਂਕ ਬਾਜ਼ਾਰ ਦੇ ਵਿੱਚ। ਇੱਕ ਡੇਢ ਇੰਚ ਦਾ ਫਰਕ ਹੈ, ਥੋੜ੍ਹੀ ਬਹੁਤ ਕਾਰ ਉੱਤੇ ਚੜ੍ਹ ਜਾਂਦੀ ਹੈ। ਨਾਲੇ ਜਿੱਥੋਂ ਕਾਰ ਚੜ੍ਹੀ ਹੋਈ ਹੈ ਫੁੱਟਪਾਥ ਦੇ ਉੱਤੇ, ਉੱਥੇ ਥੜੇ ਬਣੇ ਹੋਏ ਆ, ਵੱਡੇ ਵੱਡੇ ਰੈਂਪ ਬਣੇ ਹੋਏ ਆ, ਉੱਥੇ ਮਲਬਾ ਪਿਆ ਫੁੱਟਪਾਥ ਦੇ ਉੱਤੇ, ਇੱਟਾਂ ਦਾ ਢੇਰ ਪਿਆ ਫੁੱਟਪਾਥ ਦੇ ਉੱਤੇ। ਕਾਰਪੋਰੇਸ਼ਨ ਉਸ ਨੂੰ ਨਹੀਂ ਚੁਕਵਾਊਗਾ, ਲੇਕਿਨ ਆਹ ਗੱਡੀ ਚੱਕਣ ਦਾ ਇੱਕ ਦੇ ਦੇਤਾ ਇਹਨਾਂ ਨੇ, ਇੱਥੇ ਇੱਕ ਧੰਦਾ ਬਣਾ ਲਿਆ ਵੀ ਲੋਕਾਂ ਦੀ ਹੁਣ ਇੱਕ ਤਰ੍ਹਾਂ ਦੀ ਧੱਕੇਸ਼ਾਹੀ ਹੋ ਰਹੀ ਹੈ। ਕਿਤੇ ਕੋਈ ਬੋਰਡ ਨਹੀਂ ਲੱਗਿਆ ਹੋਇਆ ਵੀ ਇੱਥੇ ਤੁਸੀਂ ਗੱਡੀ ਫੁੱਟਪਾਥ ਤੇ ਨਹੀਂ ਚੜ੍ਹਾ ਸਕਦੇ, ਵੀ ਚੱਕ ਲਿੱਤੀ ਜਾਊਗੀ, ਕੋਈ ਵਾਰਨਿੰਗ ਸਾਈਨ ਲਗਾਓ। ਨਾਲੇ ਫੁੱਟਪਾਥ ਦਾ ਜਿਹੜਾ ਲੈਵਲ ਹੈਗਾ ਘੱਟੋ ਘੱਟ ਨੌ ਇੰਚ ਉੱਚਾ ਉੱਚਾ ਚਾਹੀਦਾ ਹੈਗਾ, ਫੁੱਟਪਾਥ ਦਾ ਲੈਵਲ ਵੀ ਨਹੀਂ ਨੌ ਇੰਚ ਉੱਚਾ ਹੈਗਾ। ਇੱਥੇ ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਅੱਠ ਸੌ ਅੱਠ ਸੌ ਰੁਪਈਆ ਲੋਕਾਂ ਤੋਂ ਲਿੱਤਾ ਜਾ ਰਿਹਾ ਹੈਗਾ। ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲੀ ਜਾਂਦਾ ਹੈਗਾ। ਨਗਰ ਨਿਗਮ ਫੇਰ ਵੀ ਪੀਲੀਆਂ ਲਾਈਨਾਂ ਜਿਹੜਾ ਹੈਗਾ, ਪੀਲੀਆਂ ਲਾਈਨਾਂ ਨੂੰ ਚੌੜੀਆਂ ਨਹੀਂ ਕਰ ਰਿਹਾ। ਪੀਲੀ ਲਾਈਨ ਚੌੜੀ ਕੀਤੀ ਹੋਵੇ। ਹੁਣ ਜਮ੍ਹਾਂ ਸਾਈਡ ਤੇ ਗੱਡੀ ਖੜ੍ਹੀ ਹੈ, ਇਹ ਦੱਸੋ ਵੀ ਟਰੈਫਿਕ ਦੇ ਵਿੱਚ ਕਿੱਥੇ ਪ੍ਰੋਬਲਮ ਆ ਰਹੀ ਹੈ? ਟਰੈਫਿਕ 'ਚ ਪ੍ਰੋਬਲਮ ਤਾਂ ਅਸਲ ਦੇ ਵਿੱਚ ਟੋਹ ਵੈਨ ਵਾਲੇ ਆਪ ਕ੍ਰੀਏਟ ਕਰ ਰਹੇ ਹੈਗੇ ਆ। ਇਹ ਇੰਨੀ ਇੰਨੀ ਦੇਰ ਵਿੱਚ ਵਿਚਾਲੇ ਗੱਡੀਆਂ ਲਗਾ ਲਗਾ ਕੇ ਆਪਦੀ ਆਸੇ-ਪਾਸੇ ਮੋੜਦੇ ਰਹਿੰਦੇ ਆ, ਜਿਹੜੇ ਕੋਈ ਬੰਦੇ ਲੰਘ ਰਹੇ ਆ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈਗੀ ਹੈ। ਜਿਹੜੀਆਂ ਗੱਡੀਆਂ ਸੜਕ ਦੇ ਵਿਚਾਲੇ ਲੋਕ ਲਗਾ ਕੇ ਅੰਦਰ ਬੈਠੇ ਰਹਿੰਦੇ ਆ, ਉਹਨਾਂ ਨੂੰ ਇਹ ਚੱਕ ਨਹੀਂ ਸਕਦੇ। ਜਿਹੜੇ ਆਟੋ ਰਿਕਸ਼ਾ ਹੈਗੇ ਆ, ਜਿਹੜੀਆਂ ਰੇਹੜੀਆਂ ਹੈਗੀਆਂ, ਇੱਕ ਇੱਕ ਬਾਜ਼ਾਰ 'ਚ ਪੰਜਾਹ ਪੰਜਾਹ ਰੇਹੜੀਆਂ ਖੜ੍ਹੀਆਂ, ਜਿਹੜੇ ਮਰਜ਼ੀ ਚੌਂਕ 'ਚ ਚਲੇ ਜਾਓ, ਚਾਲੀ ਚਾਲੀ ਪੰਜਾਹ ਪੰਜਾਹ ਰੇਹੜੀਆਂ ਖੜ੍ਹੀਆਂ, ਉਹਨਾਂ ਨੂੰ ਤਾਂ ਇਹ ਚੱਕ ਨਹੀਂ ਸਕਦੇ। ਇਹਨਾਂ ਨੇ ਸਿਰਫ ਇੱਕੋ ਟਾਰਗੇਟ ਬਣਾ ਰੱਖਿਆ ਹੈ ਕਾਰਾਂ ਚੱਕਣ ਵਾਲਾ। ਲੋਕਾਂ ਨੇ ਬਾਜ਼ਾਰਾਂ ਦੇ ਵਿੱਚ ਆਉਣਾ ਬੰਦ ਕਰਤਾ ਡਰਦੇ ਮਾਰੇ। ਜਿਹਦੀ ਗੱਡੀ ਚੱਕੀ ਜਾਂਦੀ ਹੈ, ਅਗਲਾ ਕਹਿੰਦਾ ਮੈਂ ਤਾਂ ਇੰਨੀ ਸਾਈਡ ਤੇ ਲਾਈ ਸੀਗੀ, ਫਿਰ ਵੀ ਮੇਰੀ ਗੱਡੀ ਚੱਕ ਕੇ ਲੈ ਗਏ ਯਾਰ, ਵੀ ਮੈਂ ਐਡਾ ਕਿੱਡਾ ਕੁ ਵੱਡਾ ਜੁਰਮ ਕਰਤਾ। ਜੇ ਸਰਕਾਰ ਨੇ ਕੋਈ ਆਪਦਾ ਜ਼ਿਆਦਾ ਹੀ ਆਪਦੀ ਕਾਨੂੰਨ ਦੀ ਸਖਤੀ ਦਿਖਾਣੀ ਹੈ ਤਾਂ ਚਿੱਟੇ ਉੱਤੇ ਦਿਖਾਓ ਨਾ। ਰੋਜ਼ ਦੇ ਰੌਲੇ ਪਈ ਜਾਂਦੇ ਆ, ਚਿੱਟਾ ਨਸ਼ਾ ਜਿਹੜਾ ਇੰਨਾ ਵਿਕੀ ਜਾਂਦਾ। ਉਧਰਲੇ ਪਾਸੇ ਤਾਂ ਇਹਨਾਂ ਦਾ ਜਿਹੜਾ ਧਿਆਨ ਹੈ ਪੁਲਿਸ ਪ੍ਰਸ਼ਾਸਨ ਦਾ, ਉਧਰਲੇ ਪਾਸੇ ਕਿੰਨਾ ਕੁ ਧਿਆਨ ਆ, ਦਿਖੀ ਜਾਂਦਾ ਆਪਾਂ ਨੂੰ। ਆਹ ਸਾਰਾ ਜ਼ੋਰ ਲਾ ਰੱਖਿਆ, ਬਸ ਇਕੱਲੇ ਪੈਸੇ ਇਕੱਠੇ ਕਰਨੇ ਹੈਗੇ ਆ, ਬਸ ਇਕੱਲੇ ਪੈਸੇ ਇਕੱਠੇ ਕਰਨੇ ਆ, ਹੋਰ ਕੋਈ ਮਕਸਦ ਨਹੀਂ ਆ। ਟਰੈਫਿਕ ਕੰਟਰੋਲ ਹੋਈ ਜਾਂਦਾ। ਆਹ ਗੱਡੀ ਲੈ ਗਏ ਚੱਕ ਕੇ ਤੇ ਅੱਠ ਸੌ ਰੁਪਈਆ ਅਗਲੇ ਦਾ ਲੈ ਲੈਣਗੇ।